ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦੇ ਚੈਨਲ SKBrar ਤੇ। ਅੱਜ ਆਪਾਂ ਬਣਾਵਾਂਗੇ ਵਧੀਆ ਕਿੱਟ। ਇਹਦੇ ਵਾਸਤੇ ਆਪਾਂ ਨੂੰ ਕੋਈ ਵੀ ਬਚਿਆ ਹੋਇਆ ਕੱਪੜਾ ਚਾਹੀਦਾ, ਕੋਈ ਸੂਟ ਚੋਂ ਪੀਸ ਲੈ ਲਓ ਜਾਂ ਕੋਈ ਪੁਰਾਣਾ ਪੀਸ ਵੀ ਲੈ ਸਕਦੇ ਹਾਂ। ਇੱਕ ਇਹਦੇ ਵਿੱਚ ਆਪਾਂ ਲਾਈ ਆ ਫੋਮ। ਸਾਰਿਆਂ ਤੋਂ ਪਹਿਲਾਂ ਆਪਾਂ 10 ਇੰਚ, 10 ਜਾਂ 11 ਇੰਚ ਦਾ ਪੀਸ ਲਿਆ ਇੱਕ। ਇਹਨੂੰ ਇਸ ਤਰ੍ਹਾਂ ਚਾਰ ਤਿਆਂ ਵਿੱਚ ਫੋਲਡ ਕਰ ਲੈਣਾ ਆਪਾਂ। ਜਿੱਧਰਲੀ ਸਾਈਡ ਤੋਂ ਇਹ ਬਣਦਾ ਹੈਗਾ ਉੱਧਰੋਂ ਆਪਾਂ ਨਾਪ ਕੇ 5-5 ਇੰਚ, 5.25। ਜੇ ਤੁਸੀਂ ਤੋਂ ਵੱਡਾ ਬਣਾਉਣਾ ਚਾਹੁੰਦੇ ਹੋ ਤਾਂ ਵੱਧ ਕੱਪੜਾ ਲੈ ਲਓ। ਇਸ ਤਰ੍ਹਾਂ ਆਪਾਂ ਕੰਨੀ ਤੋਂ ਲੱਗ ਕੇ ਸਾਰੇ 5-5, 5.25 ਇੰਚ ਦੇ ਨਿਸ਼ਾਨ ਲਾ ਲੈਣਾ। ਇਸ ਤੋਂ ਬਾਅਦ ਆਪਾਂ ਜਿਹੜੇ ਨਿਸ਼ਾਨ ਦੇ ਉੱਤੋਂ ਇਹਨੂੰ ਕੱਟ ਲੈਣਾ। ਇਹ ਮੈਂ ਲਏ ਜਿਹੜੀ ਆਪਣੇ ਕੋਲ ਫਰੂਟ ਵਾਲੀਆਂ ਪੇਟੀਆਂ ਦੇ ਉੱਪਰ ਲੱਗਿਆ ਹੁੰਦਾ ਫੋਮ ਦਾ ਪੀਸ, ਉਹ ਲੈ ਲੈਣਾ ਤੁਸੀਂ, ਜਾਂ ਬੁਕਰਮ ਵੀ ਲਾ ਸਕਦੇ ਇਹਦੀ ਜਗ੍ਹਾ, ਜਾਂ ਕੱਪੜਿਆਂ ਦੇ ਵਿੱਚੋਂ ਨਿਕਲਣ ਵਾਲੀ ਜਿਹੜੀ ਫੋਮ ਹੁੰਦੀ ਹੈ ਉਹ ਪੀਸ ਲੈ ਲਓ। ਇਹਦੇ ਵਾਸਤੇ ਦੋ ਆਪਾਂ ਨੂੰ ਇਸ ਤਰ੍ਹਾਂ ਦੇ ਪੀਸ ਚਾਹੀਦੇ ਆ, ਦੋ ਫੋਮ ਦੇ ਪੀਸ। ਹੁਣ ਆਪਾਂ ਨਾਪਣ ਦੀ ਲੋੜ ਨਹੀਂ, ਬਸ ਇਹਨੂੰ ਆਪਾਂ ਉੱਪਰ ਰੱਖ ਕੇ ਇਸ ਤਰ੍ਹਾਂ ਸਾਰੇ ਪੀਸ ਜਿਹੜੇ ਤਿਆਰ ਕਰ ਲਾਂਗੇ। ਦੋ ਪੀਸ ਆਪਾਂ ਨੂੰ ਇਸ ਤਰ੍ਹਾਂ ਦੇ ਕੱਪੜੇ ਦੇ ਲਏ ਆ, ਦੋ ਪੀਸ ਫੋਮ ਦੇ ਤੇ ਦੋ ਹੀ ਪੀਸ ਜਿਹੜਾ ਆਹ ਰੈੱਡ ਵਾਲਾ ਪੀਸ ਇਹਦੇ ਲਏ ਆ। ਸਾਰਿਆਂ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਨੀਚੇ ਵਾਲਾ ਪੀਸ ਉਹਨੂੰ ਆਪਾਂ ਸਿੱਧਾ ਸਿੱਧਾ ਰੱਖਣਾ, ਜਿਹੜਾ ਉੱਪਰਲਾ ਉਹਨੂੰ ਉੱਪਰ ਪੁੱਠਾ ਰੱਖ ਕੇ ਉਹਦੇ ਉੱਪਰ ਆਪਾਂ ਇਹਨੂੰ ਇਸ ਪੀਸ ਨੂੰ ਰੱਖ ਦੇਣਾ ਫੋਮ ਵਾਲੇ ਨੂੰ। ਇਹਨੂੰ ਆਪਾਂ ਸਾਰੇ ਨੂੰ ਪੈਨ ਨਾਲ ਅਟੈਚ ਕਰ ਲਾਂਗੇ। ਜਿਹੜੀ ਇਹਦੀ ਸਿਲਾਈ ਕਰਨੀ ਆਪਾਂ ਨੂੰ ਸੌਖੀ ਹੋ ਜੂ, ਜਿਹੜਾ ਵੀ ਕੋਈ ਪੀਸ ਨੀਚੇ ਨਿਕਲ ਨਾ ਜਾਵੇ, ਨਹੀਂ ਫਿਰ ਇਹ ਦੁਬਾਰਾ ਸਿਲਾਈ ਕਰਨੀ ਪਊ।
ਇਸ ਤਰ੍ਹਾਂ ਆਪਾਂ ਇਹਨੂੰ ਪਿੰਨ ਅਪ ਕਰ ਲਿਆ। ਹੁਣ ਇਸ ਤਰ੍ਹਾਂ ਆਪਾਂ ਸਾਰੇ ਇਹਦੇ ਨਾਲ ਨਾਲ ਸਿਲਾਈ ਲਾ ਕੇ ਥੋੜ੍ਹੀ ਜਗ੍ਹਾ ਜਿਹੜੀ ਵਿੱਚੋਂ ਰੱਖ ਲੈਣੀ ਇਹਨੂੰ। ਇਸ ਤਰ੍ਹਾਂ ਇੰਨੀ ਜਗ੍ਹਾ ਛੱਡ ਕੇ ਬਾਕੀ ਆਪਾਂ ਸਾਰੇ ਸਿਲਾਈ ਲਾ ਲੈਣੀ ਆ। ਇਸ ਤਰ੍ਹਾਂ ਆਪਾਂ ਇਹ ਸਾਰੇ ਸਿਲਾਈ ਲਾ ਲਈ ਹੈ। ਹੁਣ ਆਪਾਂ ਇਹਦੇ ਸਾਰੇ ਤੇ ਰਾਊਂਡ ਦੇ ਸਾਰੇ ਤੇ ਕੱਟ ਲਾ ਲਾਂਗੇ। ਫਿਰ ਆਪਾਂ ਨੂੰ ਇਹ ਸਿੱਧਾ ਕਰਨ 'ਚ ਆਸਾਨੀ ਰਹੂਗੀ, ਕੋਈ ਵਾਲ ਨਹੀਂ ਪੈਣਗੇ। ਇਹਦੇ ਨਾਲ ਆਪਾਂ ਨੂੰ ਇਹ ਜਿਹੜਾ ਸਿੱਧਾ ਕਰਨਾ ਸੌਖਾ ਰਹੂਗਾ। ਦੋਨਾਂ ਜਿਹੜੇ ਦੋ ਪੀਸ ਆਪਾਂ 6 ਪੀਸ ਬਣਾਏ, ਉਹਨਾਂ ਨੂੰ ਤਿੰਨ ਤਿੰਨ ਕਰਕੇ ਇਸ ਤਰ੍ਹਾਂ ਅਟੈਚ ਕਰ ਲੈਣਾ। ਹੁਣ ਇਹਨੂੰ ਆਪਾਂ ਸਿੱਧੇ ਕਰ ਲਾਂਗੇ। ਇਹਨੂੰ ਸਿੱਧਾ ਕਰਕੇ ਜੇ ਚੰਗੀ ਤਰ੍ਹਾਂ ਨਹੀਂ ਵੀ ਤੁਹਾਨੂੰ ਲੱਗਦਾ ਵੀ ਸਿੱਧਾ ਹੋਇਆ ਤਾਂ ਇਹਨੂੰ ਆਪਾਂ ਉੱਪਰੋਂ ਪ੍ਰੈਸ ਵੀ ਲਾ ਸਕਦੇ ਹਾਂ, ਨਹੀਂ ਤਾਂ ਇਹ ਇਸ ਤਰ੍ਹਾਂ ਹੀ ਵਧੀਆ ਬਣ ਜਾਂਦਾ। ਜੇ ਆਪਣੇ ਕੱਟ ਲਾਏ ਆ ਤਾਂ ਵਧੀਆ ਹੀ ਹੋ ਜਾਊਗਾ, ਕੋਈ ਵਲ ਨਹੀਂ ਪਊਗਾ ਇਹਦੇ ਵਿੱਚ। ਇਸ ਤਰ੍ਹਾਂ ਹੀ ਬਣ ਜਾਣੇ ਦੋਵੇਂ ਪੀਸ। ਹੁਣ ਜਿਹੜੀ ਜਗ੍ਹਾ ਆਪਣੀ ਓਪਨ ਰਹਿ ਗਈ ਆ, ਇਹਨੂੰ ਆਪਾਂ ਅੰਦਰ ਫੋਲਡ ਕਰਕੇ ਇਹਦੀ ਸਿਲਾਈ ਕਰ ਦਾਂਗੇ ਉੱਪਰੋਂ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਦੋਨੇ ਪੀਸ ਤਿਆਰ ਕਰ ਲੈਣੇ ਪਹਿਲਾਂ ਇਹ। ਇਸ ਤਰ੍ਹਾਂ ਹੀ ਆਪਣੇ ਕੋਲ 10 ਇੰਚ ਦੇ ਕਰੀਬ, 9.5 ਇੰਚ ਦੇ ਕਰੀਬ ਇਹ ਸਰਕਲ ਜਿਹੜਾ ਰਹਿ ਗਿਆ ਆਪਣੇ ਕੋਲ। ਇਸ ਤੋਂ ਬਾਅਦ ਆਪਾਂ ਇਹਦੇ ਹੈਂਡਲ ਬਣਾਉਣ ਵਾਸਤੇ ਲੈਣਾ ਕੱਪੜਾ। 4 ਇੰਚ ਦੀ ਚੌੜਾਈ ਹੈ, 26 ਇੰਚ ਦੀ ਲੰਬਾਈ ਹੈ। ਇਹਦੇ ਆਪਾਂ ਇਹਦੇ ਦੋ ਹੈਂਡਲ ਤਿਆਰ ਕਰਾਂਗੇ। ਇਸ ਤਰ੍ਹਾਂ ਫੋਲਡ ਕਰਕੇ ਆਪਾਂ ਇਹਦੇ ਉੱਪਰ ਸਿਲਾਈ ਲਾ ਲੈਣੀ ਆ।
ਇਸ ਤਰ੍ਹਾਂ ਆਪਾਂ ਇਹ ਦੋ ਪੀਸ ਤਿਆਰ ਕਰ ਲਏ 26-26 ਇੰਚ ਦੇ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਰੱਖ ਕੇ ਜਿਹੜੀ ਫਲਾਵਰ ਵਾਲੀ ਸਾਈਡ ਆ ਦੋਵਾਂ ਸਾਈਡਾਂ ਦੇ ਵਿਚਕਾਰ ਕਰਕੇ ਤੇ ਜਿਹੜਾ ਰੈੱਡ ਵਾਲਾ ਪਲੇਨ ਆ ਉਹਨੂੰ ਦੋਵਾਂ ਨੂੰ ਇੱਕ ਸਾਈਡ ਕਰਕੇ ਇਸ ਤਰ੍ਹਾਂ ਆਪਾਂ 7.5 ਇੰਚ ਦੇ ਜਿਹੜਾ ਹੈਗਾ ਨਿਸ਼ਾਨ ਲਾ ਲੈਣਾ। ਇਸ ਤੋਂ ਬਾਅਦ 7.5 ਇੰਚ ਦਾ 3.75 'ਤੇ ਆਪਾਂ ਇਹਨੂੰ ਇਹਦਾ ਵਿਚਾਲਾ ਆ ਜਾਣਾ 3.75 ਇੰਚ 'ਤੇ। ਉਸ ਤੋਂ ਆਪਾਂ ਵਿਚਕਾਰ ਆ ਜਿਹੜਾ ਉਸ ਤੋਂ 2 ਇੰਚ ਉੱਧਰ ਅਤੇ 2 ਇੰਚ ਉੱਧਰ ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ। ਇਹ ਆਪਾਂ ਦੋਵਾਂ ਸਾਈਡਾਂ 'ਤੇ ਹੀ ਲਾਉਣਾ, ਰੈੱਡ ਵਾਲੀ ਜਗ੍ਹਾ 'ਤੇ, ਜਿਹੜਾ ਰੈੱਡ ਵਾਲਾ ਪੀਸ ਦੀ ਸਾਈਡ ਆ ਉੱਧਰਲੀ ਸਾਈਡ, ਦੋਵਾਂ ਸਾਈਡਾਂ 'ਤੇ ਆਪਾਂ ਨਿਸ਼ਾਨ ਲਾਵਾਂਗੇ। ਇਹਨੂੰ ਆਪਾਂ ਉੱਪਰ ਤੱਕ ਮਿਲਾ ਦੇਣਾ। ਇਸੇ ਤਰ੍ਹਾਂ ਹੀ ਆਪਾਂ ਦੂਜੀ ਜਗ੍ਹਾ ਜਿਹੜੇ ਦੂਜੀ ਇਹ ਸਾਈਡ ਆ ਉਹਦੇ 'ਤੇ ਲਾ ਲੈਣਾ। ਇਸ ਤੋਂ ਉੱਪਰ ਰੱਖ ਕੇ ਜਿਹੜਾ ਆਪਾਂ ਹੈਂਡਲ ਬਣਾਇਆ ਉਹਨੂੰ ਇਸ ਤਰ੍ਹਾਂ ਆਪਾਂ ਦੋਨਾਂ ਸਾਈਡਾਂ 'ਤੇ ਸਿਲਾਈਆਂ ਲਾ ਦਾਂਗੇ। ਦੋ ਦੋ ਸਿਲਾਈਆਂ ਲਾਵਾਂਗੇ ਆਪਾਂ। ਇਸੇ ਤਰ੍ਹਾਂ ਆਪਾਂ ਦੋਵਾਂ ਸਾਈਡਾਂ 'ਤੇ ਇਹਨੂੰ ਅਟੈਚ ਕਰ ਲਿਆ। ਦੋਵਾਂ ਨੂੰ ਅਟੈਚ ਕਰਕੇ ਉਸ ਜਿਹੜੇ ਹੈਂਡਲ ਆ ਤੇ ਆਪਾਂ ਨੀਚੇ ਸਿਲਾਈ ਲਾ ਲਈ ਉੱਥੇ ਜਿਹੜੀ ਆਪਾਂ ਲਾਈਨ ਲਾਈ ਸੀ ਦੋਵਾਂ ਨੂੰ ਜੋੜ ਕੇ। ਜਿਹੜੀ ਨਿਸ਼ਾਨ ਲਾਇਆ ਸੀ ਆਪਾਂ ਉਸ 'ਤੇ ਸਿਲਾਈ ਲਾ ਲੈਣੀ ਹੈ ਨੀਚੇ ਇਸ ਤਰ੍ਹਾਂ। ਇਹ ਆਪਣਾ ਜਿਹੜਾ ਹੈਗਾ, ਜਿਹੜਾ ਆਪਾਂ ਬਣਾ ਰਹੇ ਹਾਂ ਜਿਹੜਾ ਬੈਗ, ਉਹਦਾ ਇਹ ਬੇਸ ਬਣ ਜਾਣਾ। ਇਸ ਤਰ੍ਹਾਂ ਦੇ ਉੱਪਰ ਆਪਾਂ ਸਿਲਾਈ ਲਾ ਦਾਂਗੇ। ਸਿਲਾਈ ਲਾ ਕੇ ਇਸ ਤਰ੍ਹਾਂ ਬਣ ਗਿਆ।
ਆਪਣੀ ਉਲਟੀ ਸਾਈਡ ਆ, ਹੁਣ ਆਪਾਂ ਇੱਧਰ ਉਲਟੀ ਸਾਈਡ ਦੇ ਦੋਵਾਂ ਸਾਈਡਾਂ ਤੋਂ ਇਸ ਤਰ੍ਹਾਂ ਇਸ ਜਗ੍ਹਾ ਹੈਂਡਲ ਤੋਂ ਲੈ ਕੇ ਨੀਚੇ ਤੱਕ ਆਪਾਂ ਹੁਣ ਇਹਨੂੰ ਸਿਲਾਈ ਲਾ ਦੇਣੀ ਦੋਵਾਂ ਸਾਈਡਾਂ 'ਤੇ। ਇਹ ਸਿਲਾਈਆਂ ਦੋਵੇਂ ਪਾਸੇ ਲੱਗ ਗਈਆਂ। ਹੁਣ ਆਪਾਂ ਜਿਹੜਾ ਹੈਗਾ ਇਹਨੂੰ ਬੇਸ ਬਣਾਉਣ ਵਾਸਤੇ ਇਸ ਤਰ੍ਹਾਂ ਨੂੰ ਫੜ ਕੇ ਦੋਵਾਂ ਸਾਈਡਾਂ 'ਤੇ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ। ਇੱਧਰ ਸਿਲਾਈ ਲਾ ਦੇਣੀ ਆਪਾਂ ਦੋਵਾਂ 'ਤੇ ਬਰਾਬਰ, 1 ਇੰਚ ਦੇ ਕਰੀਬ ਜਗ੍ਹਾ ਛੱਡ ਕੇ ਦੋਵਾਂ ਸਾਈਡਾਂ 'ਤੇ ਨਿਸ਼ਾਨ ਆਹ ਆਪਾਂ ਨਿਸ਼ਾਨ ਲਾ ਕੇ ਸਿਲਾਈ ਲਾ ਦੇਣੀ ਆ। ਇਸ ਤਰ੍ਹਾਂ ਇਹ ਸਿਲਾਈ ਲੱਗਣ ਤੋਂ ਬਾਅਦ ਹੋ ਗਿਆ। ਜੇ ਇਹਨੂੰ ਤੁਸੀਂ ਕੱਟਣਾ, ਕੱਟ ਕੇ ਉੱਪਰ ਪਾਈਪਿੰਗ ਲਾਉਣੀ ਤਾਂ ਉਹ ਵੀ ਲਾ ਸਕਦੇ, ਨਹੀਂ ਇਸ ਤਰ੍ਹਾਂ ਹੀ ਠੀਕ ਆ। ਇਸ ਤੋਂ ਆਪਾਂ ਸਿੱਧਾ ਕਰਕੇ ਦੇਖਦੇ ਹਾਂ ਜੀ ਕਿਸ ਤਰ੍ਹਾਂ ਦੀ ਲੁੱਕ ਆਈ ਹੈ। ਇਸ ਤਰ੍ਹਾਂ ਆਪਾਂ ਸੂਟ ਨਾਲ ਮੈਚਿੰਗ ਜਾਂ ਮੈਚਿੰਗ ਕਲਰ ਦਾ ਕੋਈ ਵੀ ਆਪਾਂ ਜਿਹੜਾ ਪਰਸ ਆ ਤਿਆਰ ਕਰ ਸਕਦੇ ਹਾਂ ਸਿਰਫ ਅੱਧੇ ਘੰਟੇ ਦੇ ਵਿੱਚ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।